ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਗੁੱਡ ਮਾਰਨਿੰਗ ਹੈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਟਾਈਮ ਹੋ ਚੁੱਕਿਆ 11:30 ਵਜੇ ਦਾ। ਹਾਂ, 11:30 ਹੋਣ ਵਾਲੇ ਆ, ਹਲੇ ਹੋਏ ਨਹੀਂ ਹੈਗੇ। ਤੇ ਲੋ ਜੀ, ਇੱਕ ਨਵੀਂ ਟਿਪਸ ਦੇ ਨਾਲ ਇੱਕ ਨਵੀਂ ਤੁਹਾਡੇ ਲਈ ਸ਼ੇਅਰ ਕਰ ਰਹੀ ਹਾਂ ਮੈਂ, ਜੋ ਨਵੀਂ ਟਿਪਸ ਮੈਂ ਲੈ ਕੇ ਆਈ ਹਾਂ ਤੇ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦੇਖੋ, ਆਪਣੇ ਵਧੀਆ ਤੇ ਵਧੀਆ ਸੂਟ ਹੁੰਦੇ ਆ, ਆਪਾਂ ਵਿਆਹਾਂ 'ਚ ਪਾ ਕੇ ਜਾਂਦੇ ਆ, ਹਨਾ, ਵਿਆਹਾਂ 'ਚ ਪਾ ਕੇ ਜਾਂਦੇ ਆ, ਵਧੀਆ ਤੋਂ ਵਧੀਆ ਸੂਟ ਹੁੰਦੇ ਆ, ਉਹਨਾਂ ਦੇ ਉੱਤੇ ਦਾਗ ਪੈ ਜਾਂਦਾ, ਜਿਵੇਂ ਕਿ ਕੋਈ ਕੋਲਡ ਡਰਿੰਕ ਡੁੱਲ ਗਈ, ਕੋਈ ਮਤਲਬ ਕੋਈ ਓਇਲੀ ਚੀਜ਼ ਡੁੱਲ ਗਈ, ਹਨਾ, ਕੋਈ ਐਵੇਂ ਕੋਈ ਚੀਜ਼ ਡੁੱਲ ਜਾਂਦੀ ਆ ਉੱਪਰ, ਦਾਗ ਪੈ ਜਾਂਦਾ ਉਹਦੇ ਤੇ। ਮਤਲਬ ਦਾਗ ਆਪਾਂ ਧੋਂਦੇ ਆ, ਬਾਰ-ਬਾਰ ਧੋਂਦੇ ਆ, ਉਹ ਦਾਗ ਹਟਦਾ ਨਹੀਂ ਹੈਗਾ, ਜਾਂਦਾ ਨਹੀਂ ਹੈਗਾ, ਜਿੱਦੀ ਦਾਗ ਹੁੰਦਾ। ਆਪਾਂ ਸਰਫ ਵੀ ਪਾ ਪਾ ਕੇ ਟਰਾਈ ਕਰ ਲੈਂਦੇ ਆ, ਮਿੱਟੀ ਦਾ ਤੇਲ ਵੀ ਆਪਾਂ ਉੱਪਰ ਪਾ ਕੇ ਟਰਾਈ ਕਰਦੇ ਆ ਵੀ ਸ਼ਾਇਦ ਉਤਰ ਜੇ, ਹਨਾ, ਲੇਕਿਨ ਨਹੀਂ ਉਤਰਦਾ ਹੈਗਾ। ਤੇ ਉਸ ਤੋਂ ਬਾਅਦ ਇੱਕ ਨਵੀਂ ਟ੍ਰਿਕ ਹੈ ਜੀ, ਬਹੁਤ ਵਧੀਆ ਔਰ ਈਜ਼ੀ ਹੈ, ਬਿਲਕੁਲ ਈਜ਼ੀ ਹੈ, ਜੋ ਆਪਣੇ ਘਰ ਦੇ ਵਿੱਚ ਹੀ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਆਪਣੇ ਘਰ ਦੇ ਵਿੱਚ ਹੀ ਯੂਜ਼ ਹੁੰਦੀ ਹੈ। ਤੇ ਉਹ ਚੀਜ਼ ਮੈਂ ਤੁਹਾਨੂੰ ਦੱਸ ਦਿੰਨੀ ਹੈ। ਤੇ ਲੋ ਜੀ, ਜੇ ਤੁਹਾਡੇ ਸੂਟ ਦੇ ਉੱਤੇ, ਮਹਿੰਗਾ ਸੂਟ ਹੈ ਤੁਹਾਡਾ, 2000 ਦਾ, 3000 ਦਾ, 4000 ਦਾ, ਜਿੰਨਾ ਮਰਜ਼ੀ ਮਹਿੰਗੇ ਤੋਂ ਮਹਿੰਗਾ ਸੂਟ ਹੋਵੇ, ਭਾਵੇਂ ਸਸਤਾ ਹੋਵੇ, ਹਨਾ, ਉਹਦੇ ਉੱਪਰ ਦਾਗ ਪੈ ਗਿਆ, ਉਹ ਉਤਰ ਨਹੀਂ ਰਿਹਾ, ਤੁਸੀਂ ਕੀ ਕਰੋਗੇ? ਮੈਂ ਤੁਹਾਨੂੰ ਦੱਸ ਦਿੰਨੀ ਹੈ। ਆਪਾਂ ਨੇ ਇੱਕ ਪਾਊਡਰ ਲੈਣਾ, ਜਿਵੇਂ ਕਿ ਮੈਂ ਤੁਹਾਨੂੰ ਦੱਸ ਦਿੰਨੀ ਹਾਂ, ਇੱਕ ਕੱਪੜਾ ਲੈ ਕੇ, ਜਿਵੇਂ ਕਿ ਮੈਂ ਆਪਣੀ ਸਟੋਲ ਲੈ ਕੇ ਦੱਸਦੀ ਹਾਂ। ਆਪਣੀ ਸਟੋਲ ਲੈ ਕੇ ਆਈ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਹੈ ਮੇਰੀ ਸਟੋਲ, ਯਾਨੀ ਇਹਦੇ ਉੱਤੇ ਆਪਣਾ ਦਾਗ ਪੈ ਗਿਆ, ਹਨਾ, ਮਤਲਬ ਇਹ ਦਾਗ ਉਤਰ ਨਹੀਂ ਰਿਹਾ ਹੈਗਾ, ਪੂਰੀ ਤਰ੍ਹਾਂ ਦਾਗ ਪੈ ਗਿਆ। ਚਾਹੇ ਭਾਵੇਂ ਤੁਹਾਡਾ ਸਿੰਥੈਟਿਕ ਸੂਟ ਹੈ, ਚਾਹੇ ਪਿਓਰ ਦਾ ਸੂਟ ਹੈ। ਪਿਓਰ ਦੇ ਸੂਟ ਹੁੰਦੇ ਆ ਨਾ ਅੱਜ ਕੱਲ੍ਹ ਲੇਡੀਜ਼ ਦੇ ਪਾਏ ਹੋਏ, ਪਿਓਰ ਦੇ ਸੂਟ ਦੇ ਉੱਤੇ ਤੁਹਾਡੇ ਦਾਗ ਪੈ ਗਿਆ, ਉਹ ਉਤਰ ਨਹੀਂ ਰਿਹਾ ਹੈਗਾ, ਤੁਸੀਂ ਕਿਆ ਕਰੋਗੇ? ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਮੰਨ ਲਓ ਕਿ ਇਹਦੇ ਉੱਤੇ ਦਾਗ ਪਿਆ ਹੋਇਆ, ਇਹਦੇ ਉੱਪਰ ਤੁਸੀਂ ਪਾਊਡਰ ਗੇਰੂਗੇ, ਜੋ ਆਪਣੇ ਘਰ ਦੇ ਵਿੱਚ ਤੁਸੀਂ ਯੂਜ਼ ਕਰਦੇ ਆ ਨਾ, ਕੋਈ ਵੀ ਪਾਊਡਰ ਲੈ ਲਓ, ਉਹ ਪਾਊਡਰ ਸਿੱਟਣਾ ਤੁਸੀਂ ਉੱਪਰ, ਠੀਕ ਹੈ। ਉਹ ਪਾਊਡਰ ਐਨ ਚੰਗੀ ਤਰ੍ਹਾਂ ਦਾਗ ਦੇ ਉੱਪਰ ਸਿੱਟ ਕੇ ਪਾਊਡਰ, ਤੁਸੀਂ ਇੱਕ ਕੱਪੜਾ ਸੁੱਤੀ ਹੋਰ ਲੈਣਾ, ਕੋਈ ਵੀ ਸੁੱਤੀ ਕੱਪੜਾ ਲੈ ਲਓ, ਯਾਨੀ ਇੱਕ ਤਾਂ ਤੁਹਾਡੇ ਦਾਗ ਵਾਲਾ ਕੱਪੜਾ ਹੋ ਗਿਆ ਜਿਹਦੇ ਉੱਪਰ ਦਾਗ ਪਿਆ ਹੋਇਆ, ਉਹਦੇ ਉੱਪਰ ਪਾਊਡਰ ਗੇਰ ਦਿਓ। ਇੱਕ ਤੁਸੀਂ ਐਕਸਟਰਾ ਸੁੱਤੀ ਕੱਪੜਾ ਲੈਣਾ, ਭਾਵੇਂ ਕੋਈ ਰੁਮਾਲ ਲੈ ਲਓ, ਭਾਵੇਂ ਕੁਝ ਵੀ ਲੈ ਲਓ, ਉਹ ਉੱਪਰ ਧਰ ਦਿਓ ਪਾਊਡਰ ਗੇਰ ਕੇ, ਹਨਾ, ਪਾਊਡਰ ਗੇਰ ਕੇ ਉੱਪਰ ਧਰ ਦਿਓ ਤੇ ਉੱਪਰ ਨੂੰ ਘੁਮਾ ਦਿਓ ਤੁਸੀਂ ਪ੍ਰੈਸ। ਜਿਵੇਂ ਕਿ ਆਹ ਉੱਪਰ ਸੁੱਤੀ, ਆਹ ਤੁਹਾਡਾ ਦਾਗ ਵਾਲਾ ਕੱਪੜਾ ਜਿਹਦੇ ਉੱਪਰ ਦਾਗ ਪਿਆ, ਮੈਂ ਪਾਊਡਰ ਸਿੱਟਤਾ ਤੇ ਉਹਦੇ ਉੱਪਰ ਆਪਾਂ ਸੁੱਤੀ ਕੱਪੜਾ ਰੱਖ ਲਓ। ਸੁੱਤੀ ਕੱਪੜਾ ਰੱਖ ਕੇ ਇਹਦੇ ਉੱਪਰ ਨੂੰ ਪ੍ਰੈਸ ਘੁਮਾ ਦਿਓ। ਤੁਸੀਂ ਪ੍ਰੈਸ ਘੁਮਾਣੀ ਹੈ ਨਾ, ਪ੍ਰੈਸ ਫੇਰ ਦਿਓ। ਥੋੜੀ ਦੇਰ ਬਾਅਦ ਤੁਸੀਂ ਦੇਖੋਗੇ, ਉਸ ਤੋਂ ਬਾਅਦ ਤੁਸੀਂ ਕੱਪੜਾ ਚੱਕ ਕੇ ਕੋਟਨ ਦੇ ਨਾਲ ਸਾਫ਼ ਕਰ ਦਿਓ ਤੇ ਤੁਹਾਡਾ ਦਾਗ ਬਿਲਕੁਲ ਸਾਫ਼ ਹੋ ਜਾਣਾ ਉਹਦੇ ਨਾਲ। ਤੁਸੀਂ ਕੋਟਨ ਦੇ ਨਾਲ ਸਾਫ਼ ਕਰ ਦਿਓ, ਬਿਲਕੁਲ ਦਾਗ ਸਾਫ਼ ਹੋ ਜਾਊਗਾ। ਤੁਸੀਂ ਆਪਣਾ ਸੂਟ ਸਿੰਥੈਟਿਕ ਪਿਓਰ ਦਾ ਸੂਟ ਚੱਕ ਕੇ ਦੇਖੋਗੇ ਨਾ, ਬਿਲਕੁਲ ਦਾਗ ਸਾਫ਼ ਹੋ ਜਾਊਗਾ, ਕੋਈ ਦਾਗ ਨਹੀਂ ਰਹਿਣਾ ਹੈਗਾ ਤੁਹਾਡੇ ਸੂਟ ਤੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਤੁਸੀਂ ਦੇਖਿਓ, ਦਾਗ ਬਿਲਕੁਲ ਨਹੀਂ ਰਹਿਣਾ, ਜੜ ਤੋਂ ਖਤਮ ਹੈ ਦਾਗ। ਜਿਹੜੇ ਸੂਟ ਦੇ ਉੱਤੇ ਦਾਗ ਪਿਆ, ਹਨਾ, ਪਿਓਰ ਦੇ ਸੂਟ ਦੇ ਉੱਤੇ, ਸਿੰਥੈਟਿਕ ਸੂਟ ਦੇ ਉੱਤੇ, ਵਧੀਆ ਸੂਟ ਦੇ ਉੱਤੇ, ਉਹਦੇ ਉੱਪਰ ਪਾਊਡਰ ਛਿੜਕ ਕੇ ਉਹਦੇ ਉੱਪਰ ਫਿਰ ਇੱਕ ਸੂਤੀ ਕੱਪੜਾ ਰੱਖ ਕੇ ਉਹਦੇ ਉੱਪਰ ਨੂੰ ਪ੍ਰੈਸ ਘੁਮਾ ਦਿਓ ਤੁਸੀਂ, 10-15 ਮਿੰਟ ਪ੍ਰੈਸ ਘੁਮਾ ਦਿਓ। ਉਸ ਤੋਂ ਬਾਅਦ ਤੁਸੀਂ ਚੱਕ ਕੇ ਦੇਖੋ ਕੋਟਨ ਦਾ ਕੱਪੜਾ, ਫਿਰ ਉਹ ਜਿਹੜਾ ਤੁਹਾਡੇ ਕੋਲ ਕੋਟਨ ਹੈ ਨਾ, ਕੋਟਨ ਦੇ ਨਾਲ ਐਵੇਂ ਪਾਊਡਰ ਹਟਾ ਦਿਓ। ਕੋਟਨ ਦੇ ਨਾਲ ਪਾਊਡਰ ਹਟਾਉਂਗੇ ਨਾ ਤੇ ਸਾਰਾ ਦਾਗ ਤੁਹਾਡਾ ਕਲੀਅਰ ਹੋ ਜਾਊਗਾ ਇਸ ਕੱਪੜੇ ਦੇ ਉੱਤੇ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਚੈਨਲ ਨੂੰ ਤੇ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਏ ਬਾਏ, ਇੱਕ ਨਵੀਂ ਟਿਪਸ ਦੇ ਨਾਲ, ਨਵੀਂ ਟ੍ਰਿਕ ਦੇ ਨਾਲ ਫੇਰ ਮਿਲਦੇ ਹਾਂ ਆਪਾਂ। ਤਦ ਤੱਕ ਕੇ ਲਈ ਬਾਏ ਬਾਏ।